ਜੈ ਹਿੰਦ ਦੋਸਤੋ, ਪੰਜਾਬ district court bharti 2024 ਹੈ ਜਿਹੜੀ ਉਹ ਸਟਾਰਟ ਹੋ ਚੁੱਕੀ ਹੈ। ਪੰਜਾਬ ਦੇ ਕਾਫੀ ਸਾਰੇ ਅਲੱਗ-ਅਲੱਗ ਜ਼ਿਲ੍ਹੇ ਨੇ ਜਿਨ੍ਹਾਂ ਦੇ ਵਿੱਚ ਇਹ ਭਰਤੀ ਚੱਲ ਰਹੀ ਹੈ। ਇਸ ਰਿਕੁਆਇਰਮੈਂਟ ਨੂੰ ਚੈੱਕ ਕਰਨ ਦੇ ਲਈ ਤੁਸੀਂ ਆਪਣੇ ਡਿਸਟ੍ਰਿਕਟ ਦੀ ਜਿਹੜੀ ਡਿਸਟ੍ਰਿਕਟ ਕੋਰਟ ਦੀ ਅਫੀਸ਼ੀਅਲ ਵੈਬਸਾਈਟ ਹੈ, ਉਸ ਨੂੰ ਚੈੱਕ ਕਰ ਸਕਦੇ ਹੋ। ਇਸ ਪੋਸਟ ਨੂੰ ਅਪਲਾਈ ਕਰਨ ਦੇ ਲਈ 8ਵੀਂ ਜਾਂ 10ਵੀਂ ਪਾਸ ਕੀਤੀ ਹੋਣੀ ਜ਼ਰੂਰੀ ਹੈ। ਉਹ ਕੈਂਡੀਡੇਟ ਇਸ ਪੋਸਟ ਨੂੰ ਅਪਲਾਈ ਕਰ ਸਕਦੇ ਹਨ। ਇਸ ਦੇ ਵਿੱਚ ਕਿਸੇ ਵੀ ਤਰ੍ਹਾਂ ਦਾ ਕੋਈ ਵੀ ਪੇਪਰ ਦੇਣ ਦੀ ਲੋੜ ਨਹੀਂ ਹੈ, ਕੋਈ ਪੇਪਰ ਦੀ ਤਿਆਰੀ ਕਰਨ ਦੀ ਲੋੜ ਨਹੀਂ ਹੈ। ਸਿਰਫ ਇਸ ਦੇ ਵਿੱਚ ਤੁਹਾਡੇ ਇੰਟਰਵਿਊ ਬੇਸ ਤੇ ਹੀ ਤੁਹਾਡੀ ਸਿਲੈਕਸ਼ਨ ਕਰ ਲਈ ਜਾਵੇਗੀ। ਆਪਾਂ ਆ ਚੁੱਕੇ ਹਾਂ ਡਿਸਟ੍ਰਿਕਟ ਐਂਡ ਸੈਸ਼ਨ ਜੱਜ ਲੁਧਿਆਣਾ ਦੇ ਪਬਲਿਕ ਨੋਟਿਸ ਦੇ ਉੱਪਰ। ਇਸ ਦੇ ਵਿੱਚ ਜਿਹੜੀ ਰਿਕੁਆਇਰਮੈਂਟ ਹੈ ਉਹ 17 ਪੋਸਟਾਂ ਦੀ ਕੱਢੀ ਗਈ ਹੈ, ਜਿਹੜੀ ਕਿ ਪੀਅਨ ਦੀਆਂ ਪੋਸਟਾਂ ਨੇ। ਇਹਨਾਂ ਪੋਸਟਾਂ ਨੂੰ ਅਪਲਾਈ ਕਰਨ ਦੇ ਲਈ 29 ਜਨਵਰੀ 2024 ਤੱਕ ਸ਼ਾਮ 5 ਵਜੇ ਤੱਕ ਦਾ ਸਮਾਂ ਰੱਖਿਆ ਗਿਆ ਹੈ। ਇਸ ਲਈ ਤੁਸੀਂ ਆਪਣੇ ਬਣਦੇ ਡਾਕੂਮੈਂਟ ਨੇ ਜਿਹੜੇ ਉਹ ਇਸ ਐਡਰੈਸ ਦੇ ਉੱਪਰ ਸੈਂਡ ਕਰ ਸਕਦੇ ਹੋ: Office of the District and Session Judge, Ludhiana, New Judicial Court Complex, Ludhiana। ਇੱਥੇ ਤੁਸੀਂ ਆਪਣੇ ਡਾਕੂਮੈਂਟ ਸੈਂਡ ਕਰ ਸਕਦੇ ਹੋ। ਡਿਸਟ੍ਰਿਕਟ ਕੋਰਟ ਦੇ ਇੱਥੇ ਅਫੀਸ਼ੀਅਲ ਵੈਬਸਾਈਟ ਵੀ ਦਿੱਤੀ ਗਈ ਹੈ, ਇਸ ਨੂੰ ਵੀ ਤੁਸੀਂ ਵਿਜ਼ਿਟ ਕਰ ਸਕਦੇ ਹੋ। ਇਸ ਤੋਂ ਬਾਅਦ ਹੈ ਜੀ ਇਸ ਦੇ ਵਿੱਚ ਕੁਛ ਜ਼ਰੂਰੀ ਜਾਣਕਾਰੀ, ਜਿਸ ਤਰ੍ਹਾਂ ਕਿ ਇਹ ਗਰੁੱਪ ਡੀ ਦੀ ਪੋਸਟ ਹੋਏਗੀ, 17 ਪੋਸਟਾਂ ਨੇ, ਪੀਅਨ ਦੀ ਪੋਸਟ ਹੈ ਔਰ ਇਸ ਦੇ ਲਈ ਜੋ ਐਲੀਜੀਬਿਲਟੀ ਮੰਗੀ ਗਈ ਹੈ ਤਾਂ ਉਸ ਦੇ ਵਿੱਚ ਤੁਹਾਡੇ ਕੋਲ 8ਵੀਂ ਪਾਸ ਹੋਣੀ ਜ਼ਰੂਰੀ ਹੈ। ਪੇ ਸਕੇਲ ਹੈ ਜਿਹੜਾ ਤੁਹਾਨੂੰ 18,000 ਰੁਪਈਆ ਦਿੱਤਾ ਜਾਏਗਾ, ਜਿਹੜਾ ਕਿ ਲੈਵਲ 1 ਦਾ ਰਹਿਣ ਵਾਲਾ ਹੈ। ਏਜ ਇਸ ਦੇ ਵਿੱਚ 18 ਤੋਂ 35 ਸਾਲ ਦੀ ਮੰਗੀ ਗਈ, ਜਿਸ ਦੇ ਵਿੱਚ ਕਿ ਜਿਹੜੀ ਏਜ ਰਿਲੈਕਸੇਸ਼ਨ ਹੈ ਉਹ ਵੀ ਐਪਲੀਕੇਬਲ ਹੋਏਗੀ। ਪੋਸਟ ਤਾਂ ਇਸ ਦੇ ਵਿੱਚ ਜਿਹੜੀ ਪੋਸਟ ਹੈ, ਜਨਰਲ ਕੈਟਾਗਰੀ ਦੇ ਲਈ 4 ਪੋਸਟ ਹੈ, ਐਸਸੀ ਅਦਰ ਦੇ ਲਈ 2, ਬੀਸੀ ਦੇ ਲਈ 4, ਐਕਸ ਸਰਵਿਸਮੈਨ ਜਨਰਲ ਦੇ ਲਈ 3, ਐਕਸ ਸਰਵਿਸਮੈਨ ਐਸਸੀ ਦੇ ਲਈ 2, ਐਕਸ ਸਰਵਿਸਮੈਨ ਬੀਸੀ ਦੇ ਲਈ 1, ਹੈਂਡੀਕੈਪ ਦੇ ਲਈ 1 ਪੋਸਟ। ਟੋਟਲ 17 ਪੋਸਟ ਦੀ ਰਿਕੁਆਇਰਮੈਂਟ ਮੰਗੀ ਗਈ ਹੈ। ਸਿਲੈਕਸ਼ਨ ਕ੍ਰਾਈਟੇਰੀਆ ਜਿਹੜਾ, ਤੇ ਇਸ ਦੇ ਵਿੱਚ ਜੋ ਸਿਲੈਕਸ਼ਨ ਕ੍ਰਾਈਟੇਰੀਆ ਰਹਿਣ ਵਾਲਾ ਹੈ, purely on merit basis, to be prepared on the basis of marks obtained by the candidate in the interview। ਤਾਂ ਇੰਟਰਵਿਊ ਬੇਸ ਤੇ ਹੀ ਤੁਹਾਡਾ ਇਸ ਦੇ ਵਿੱਚ ਜਿਹੜੇ ਸਿਲੈਕਸ਼ਨ ਹੋਣ ਵਾਲਾ ਹੈ, ਤਾਂ ਇੰਟਰਵਿਊ ਬੇਸ ਤੇ ਜਿਹੜੇ ਤੁਹਾਡੇ ਨੰਬਰ ਲੱਗਣਗੇ, ਉਹਨਾਂ ਦੇ ਬੇਸ ਤੇ ਹੀ ਤੁਹਾਡੀ ਜਿਹੜੀ ਉਹ ਮੈਰਿਟ ਬਣਾਈ ਜਾਵੇਗੀ। ਤੇ ਇਸ ਦੇ ਵਿੱਚ ਜੋ ਇੰਟਰਵਿਊ ਦੀ ਡੇਟ ਹੈ ਤਾਂ ਉਹ ਵੀ ਇੱਥੇ ਮੈਂਸ਼ਨ ਕਰ ਦਿੱਤੀ ਗਈ ਹੈ, ਉਸ ਨੂੰ ਵੀ ਤੁਸੀਂ ਦੇਖ। ਫਰਵਰੀ ਤੋਂ ਲੈ ਕੇ 16 ਫਰਵਰੀ 2024 ਤੱਕ ਜਿਹੜੇ ਇੰਟਰਵਿਊ ਨੇ ਉਹ ਚੱਲਣ ਵਾਲੇ ਨੇ। ਇਸ ਰਿਲੇਟਡ ਜਿਹੜੇ roll number, date and timing of interview ਹੈ, ਤਾਂ ਉਹ ਸਾਰਾ ਬੋਰਡ ਦੀ ਅਫੀਸ਼ੀਅਲ ਵੈਬਸਾਈਟ ਦੇ ਉੱਪਰ ਹੈ ਜਿਹੜਾ ਉਹ ਸ਼ੋਅ ਕਰ ਦਿੱਤਾ ਜਾਵੇਗਾ। ਤਾਂ ਇਸ ਲਈ ਤੁਸੀਂ ਇਸ ਨੂੰ ਰੈਗੂਲਰ ਚੈੱਕ ਕਰ ਸਕਦੇ ਹੋ। ਉਸ ਦੇ ਵਿੱਚ ਤੁਸੀਂ ਆਪਣੇ ਜਿਹੜੇ ਓਰੀਜਨਲ ਡਾਕੂਮੈਂਟ ਨੇ ਉਹਨਾਂ ਨੂੰ ਵੀ ਉੱਥੇ ਲੈ ਕੇ ਜਾਣਾ ਹੋਏਗਾ, ਤਾਂ ਜੋ ਤੁਹਾਡੀ ਉੱਥੇ ਵੈਰੀਫਿਕੇਸ਼ਨ ਕੀਤੀ ਜਾ ਸਕੇ, ਤਾਂ ਜੋ ਤੁਹਾਡਾ ਉੱਥੇ ਇੰਟਰਵਿਊ ਲਿਆ ਜਾ ਸਕੇ। ਵੈਨਿਊ ਆਫ ਇੰਟਰਵਿਊ, ਤਾਂ ਜਿਹੜੀ ਥਾਂ 'ਤੇ ਤੁਹਾਡਾ ਇੰਟਰਵਿਊ ਲਿਆ ਜਾਣਾ ਹੈ ਤਾਂ ਉਸ 'ਤੇ ਇੱਥੇ ਐਡਰੈਸ ਵੀ ਦਿੱਤਾ ਹੈ, ਤਾਂ ਇਸ ਨੂੰ ਤੁਸੀਂ ਨੋਟ ਕਰ ਸਕਦੇ ਹੋ। ਔਰ ਇਸ ਦੇ ਵਿੱਚ ਕੀ ਹੈਗਾ ਕਿ ਜਿਹੜਾ ਤੁਹਾਡੇ ਟਾਈਮਿੰਗ ਹੈ ਕਿ ਕਦੋਂ ਤੋਂ ਕਿੰਨੀ ਤਰੀਕ ਨੂੰ ਤੁਹਾਡਾ ਜਿਹੜਾ ਇੰਟਰਵਿਊ ਦੇ ਲਈ ਇਨਵਾਈਟ ਕੀਤਾ ਜਾਏਗਾ, ਤਾਂ ਉਸ ਲਈ ਤੁਸੀਂ ਅਫੀਸ਼ੀਅਲ ਵੈਬਸਾਈਟ ਦੇ ਉੱਪਰ ਚੈੱਕ ਕਰ ਸਕਦੇ ਹੋ। ਇਸ ਦੇ ਵਿੱਚ ਜਿਹੜਾ ਪਰਫਾਰਮਾ ਹੈ ਤੁਸੀਂ ਸੈਂਡ ਕਰਨਾ, ਉਸ ਨੂੰ ਸਾਰਾ ਕੈਪੀਟਲ ਲੈਟਰ ਦੇ ਵਿੱਚ ਫਿਲ ਕਰਨਾ ਔਰ ਜਿਹੜਾ ਇਨਵੈਲਪ ਹੋਏਗਾ ਉਸ ਦੇ ਉੱਪਰ ਤੁਸੀਂ ਇਹ ਜ਼ਰੂਰ ਨੋਟ ਕਰਨਾ, "Application for the post of peon", ਇਸ ਨੂੰ ਜ਼ਰੂਰ ਲਿਖਣਾ ਔਰ ਬਾਕੀ ਆਪਣੇ ਸਪੋਰਟਿੰਗ ਜਿਹੜੇ ਡਾਕੂਮੈਂਟ ਨੇ ਉਹ ਤੁਸੀਂ ਇਸ ਦੇ ਨਾਲ ਲਾਉਣੇ ਆ। ਔਰ ਇਸ ਤੋਂ ਬਾਅਦ ਹੈ ਜੀ ਇਹ ਇੱਥੇ ਇਸ ਦਾ ਜਿਹੜਾ ਪਰਫਾਰਮਾ ਹੈ ਉਹ ਦਿੱਤਾ ਗਿਆ, ਤੇ ਇਸ ਨੂੰ ਤੁਸੀਂ ਡਾਊਨਲੋਡ ਕਰਕੇ ਇਸ ਦਾ ਪ੍ਰਿੰਟ ਲੈ ਕੇ ਨਾਲ ਸਪੋਰਟਿੰਗ ਡਾਕੂਮੈਂਟ ਆਪਣੇ ਲਗਾ ਕੇ ਇਸ ਨੂੰ ਤੁਸੀਂ ਆਪਣੇ ਇਸ ਐਡਰੈਸ ਦੇ ਉੱਪਰ ਸੈਂਡ ਕਰ ਦੇਣਾ 29 ਜਨਵਰੀ 2024 ਸ਼ਾਮ 5 ਵਜੇ ਤੋਂ ਪਹਿਲਾਂ। ਵੀਡੀਓ ਨੂੰ ਦੇਖਣ ਲਈ ਧੰਨਵਾਦ। ਜੇਕਰ ਤੁਸੀਂ ਅਜੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਸਬਸਕ੍ਰਾਈਬ ਕਰ ਲਿਆ ਜਾਵੇ।